ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ? I hope ਤੁਸੀਂ ਠੀਕ ਹੋਵੋਗੇ। ਅੱਜ ਪਿੰਡ ਟੂਸੇ ਲੈਂਟਰ ਪਾਇਆ ਜਾ ਰਿਹਾ ਹੈ। ਆਹ ਕਸਣ ਲੱਗੇ ਹਾਂ ਮਸ਼ੀਨ ਤੇ, ਆਜੋ ਦਿਖਾਉਂਦੇ ਆ ਇੰਨੀ ਠੰਡ ਵਿੱਚ ਕਿੱਦਾਂ ਲੈਂਟਰ ਪਾਇਆ ਜਾ ਰਿਹਾ ਹੈ। ਵੀਡੀਓ ਨਾਲ ਬਣੇ ਰਹੋ।
5 ਫੁੱਟੇ ਬਣਾ ਦੇ ਜਗਾ, 5 ਫੁੱਟੇ ਨਾਲ ਦੇ। ਸਿੱਧਾ ਕਰ ਦਿੰਦਾ। ਵਧੀਆ ਲੱਗਣ ਨੂੰ ਜਗ੍ਹਾ। ਵਾਲੇ ਤੂੰ ਲੱਗਣਾ
ਹਾਂ ਮੈਂ ਅੱਜ। ਇਹ ਹੈਗਾ ਬੰਦਾ।
ਆ ਦੇ ਮੈਂ ਅੱਜ
ਉਹ ਆਉਣਾ।
ਬਾਈ ਤੋਂ ਡਰਮ ਲੈ ਲਾ, ਡਰਮ।
ਲਿਆ ਉਹ ਦੇ ਗੁਣੀਆਂ ਗਾਣੀਆਂ ਪਾ, ਦੰਦੀਆਂ ਜਾਂ ਕੱਢੀ ਜਾਣਾ, ਗੁਣੀਆਂ ਪਾ।
ਆ ਦੇਖੋ ਆ ਦੁਬਈ ਵਾਲੇ।
ਫੜ ਲਾ ਕੰਗਾ ਘੰਗਾ ਭਾਵੇਂ।
ਮੁੰਡਾ ਮੇਰੇ ਗੇਲੀ ਚਾਚੇ ਦਾ।
ਲਿਆ ਨਟ।
ਹੱਥ ਮਾਰਿਆ ਕਰ ਗੋਟੀ ਤੇ, ਫੇਰ ਹੀ ਬਣੇਗਾ।
ਨਟ ਫੜਾ।
100 ਰੁਪਿਆ ਤਨਖਾਹ ਗਾ ਮੇਰੀ, ਉਹ 600 ਦਿਹਾੜੀ ਆ ਮੇਰੀ ਸ਼ਾਮ ਨੂੰ।
ਕੋਈ ਨਾ, ਫਿਰ ਬੰਦੇ
ਲੈ ਵੀ ਮੁੰਡੇ ਨੂੰ ਗਰਮੀ ਆ ਗਈ।
ਜਦੋਂ ਚੈਨਲ ਚੱਲ ਪਿਆ ਫਿਰ ਬੰਦੇ ਨੂੰ ਲੈ ਆਇਆ ਕਰੂੰ ਕਿਆ ਜਾਂਦਾ।
ਆਹ ਪਾਉਣ ਲੱਗੇ ਆ ਆਪਾਂ ਕੰਘਾ, ਇਹਨੂੰ ਕੰਘਾ ਕਹਿੰਦੇ ਆ
ਵੀ ਟਰਾਈ ਨਾਲ
ਇਹ ਤੇਰੇ ਵਾਲੇ ਤੇ ਬਣਾਉਣਾ
ਤੇ ਘੜੰਗਾ ਵੀ ਕਹਿੰਦੇ, ਜੱਫਾ ਵੀ ਕਹਿੰਦੇ ਆ।
ਇੱਕ ਰਾਤ ਪਾਈ ਵੀਡੀਓ,
ਤੇ ਆਹ ਆਪਾਂ ਕਸਣ ਲੱਗੇ ਆ ਨਟ।
ਆਏ ਲਾਈਟ
ਕੱਲ ਪਾਈ।
ਨਟ ਕੱਸ ਕੇ ਚੰਗੀ ਤਰ੍ਹਾਂ ਨਾਲ ਤਸੱਲੀ ਕਰਕੇ ਤੇ ਫਿਰ ਆਪਾਂ ਕਰਾਂਗੇ ਪੌਣੀ ਉੱਤੇ ਪਾਵਾਂਗੇ, ਜਿਹਦੇ ਉੱਪਰ ਦੀ ਚੱਲੂਗੀ ਤਾਰ।
ਹੌਲੀ ਹੌਲੀ ਚੈਨਲ ਚੱਲੂ ਤੇ ਚੈਨਲ ਦਾ ਹੁਣ
ਤਾਰ ਦੇ ਤਿੰਨ ਲੜ ਆਉਂਦੇ ਆ, ਇੱਕ ਤਾਂ ਆਉਂਦਾ ਵਾ, ਫੇਰ ਥੱਲੇ ਜਾ ਕੇ ਫੇਰ ਇੱਕ ਤਾਂ ਆਉਂਦਾ ਲੜ। ਤੇ
ਇੱਕ ਥਾਂ ਆਸੇ ਪਾਸੇ ਦਿਖਾਈ ਚੱਲ।
ਆਸੇ ਪਾਸੇ ਦਾ ਕੀ ਦਿਖਾਉਣਾ, ਬਸ ਆਈ ਹੈ।
ਉਹ ਬਈ ਚੱਕੀ ਨਾਲ ਡਿੱਗ ਪਿਆ ਉਹ ਥੱਲੇ।
ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰਨਾ ਨਾ ਭੁੱਲਣਾ ਆਪਣੇ ਯਾਰਾਂ ਦੋਸਤਾਂ ਨੂੰ।
ਥੱਲੇ ਡੱਬੀਆਂ ਮੰਗੀ ਜਾਂਦੇ ਆ ਗਾਈ। ਐ ਲੱਗਦਾ ਕਰ ਗਾਈ, ਥੱਲੇ ਡੱਬੀਆਂ ਮੰਗੀ ਜਾਂਦੇ।
ਤੇ ਇੱਦਾਂ ਦੀਆਂ ਆਪਾਂ ਵੀਡੀਓ ਤੁਹਾਡੇ ਲਈ ਲਿਆਉਂਦੇ ਰਹਾਂਗੇ।
ਹੂੰ, ਥੱਲੇ ਡੱਬੀਆਂ ਮੰਗ ਰਹੇ ਨੇ।
ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਕਰ ਲਓ ਔਨ,
ਹੈਲੋ ਗਾਈ, ਥੱਲੇ ਡੱਬੀ ਮੰਗ ਰਹੇ
ਇਹ ਉਹ ਨਹੀਂ ਬਣਾਉਂਦਾ ਉਹਦਾ ਮੁੰਡਾ।
ਕਿ ਜੋ ਤੁਹਾਨੂੰ ਨੋਟੀਫਿਕੇਸ਼ਨ ਤੁਰੰਤ ਮਿਲ ਜਾਵੇ।
ਲਿਆ ਦੇ
ਜਾਂ ਕਰਨਾ ਬਠਿੰਡਾ ਬਣ
ਬਈ ਚਾਬੀ ਦੇ।
ਗੇਲੀ ਨਾ ਹੋਵੇ ਤਿੰਨ ਕੁ ਦਿਨ ਜਾਂਦੇ ਨੂੰ। ਮੈਂ ਆਂਟੀ ਮੇਰਾ ਸਾਲਾ ਮੈਨੂੰ ਚਾੜਦਾ ਕਰ ਆ ਜੱਸੀ ਮਨਦੀਪੇ ਨਾਲ ਖਲਾ ਦੇ। ਮੈਂ ਕਿਹਾ ਮੇਰਾ ਠੇਕਾ ਲੱਤਾ, ਮੈਨੂੰ 700 ਦੇਣੀ ਹੈ। ਕੱਲ ਮੈਂ ਪਰਸੋਂ ਮੈਂ ਛੱਡ ਕੇ ਥੱਲੇ ਉਤਰ ਆਇਆ ਮਨਦੀਪੇ ਨੂੰ।
ਆਹ ਕਸਣ ਲੱਗੇ ਆ ਆਪਾਂ ਪੌਣੀ, ਫੇਰ ਪਾਵਾਂਗੇ ਤਾਰ।
ਮੈਂ ਖੋਲੀ ਚੱਲਾਂ ਦੇ ਆਪੇ।
ਤਾਰ ਪਾਓ ਵੀ ਓਏ।
ਹੁਣ ਤਾਰ ਖਿੱਚ ਦੇ ਦੀ ਬਣਾ।
ਚੋਈ।
ਦੋ ਜਾਣੇ ਰੱਸਾ ਸਿੱਟੋ, ਰੇੜੀਆਂ ਖਿੱਚ ਲਿਓ ਜੱਸੀ ਓਏ। ਖਿੱਚ ਚੱਕ ਬਾਈ। ਇੱਧਰ ਹੱਥ ਮਾਰ।
ਮੁੰਡਾ ਗਰਮੀਓ ਗਰਮੀ ਹੋ ਗਿਆ ਏ।
ਕਿਵੇਂ? ਲਿਆ ਬਾਈ ਗੋਟੀ, ਗੋਟੀ ਚੱਕ। ਦੇਖ ਕੇ ਮਾਰਦੀ ਸਾਰਿਆਂ ਦੇ, ਵਲੌਗ ਬਣਾ ਦੇ ਬਾਈ ਦਾ।
ਆਹ ਕਰਨ ਲੱਗੇ ਆ ਆਪਾਂ ਨਟਾਂ ਦੀ ਤਸੱਲੀ, ਫੇਰ ਦੂਰੀ ਤੋਂ ਟਾਈਟ ਕਰਕੇ।
ਬਲੌਗ ਕਰਦੇ ਆਂ ਤੇਰਾ ਐਡ ਸਾਰਾ ਅੱਜ।
ਕਿਉਂ ਟਾਈਟ ਕਰਕੇ ਆਪਾਂ ਤਾਂ ਦੇਖਦੇ ਹਾਂ, ਉਹ ਦੂਜੇ ਮੁੰਡੇ ਨੇ ਇੱਧਰੋਂ ਚੈਨਲ ਕੱਸਿਆ ਸੀ, ਤਾਂ ਕਰਕੇ ਯਕੀਨ ਨਹੀਂ ਸੀ ਆਪਦੇ 'ਤੇ।
ਠੰਡ ਹੈਗੀ ਆ ਦੂਜੀ ਇੱਕ ਹੋਰ
ਮੈਨੂੰ ਕਹਿੰਦਾ ਵੀਰੇ ਫੇਰ ਵੀ ਹੱਥ ਮਾਰ ਲਾ ਫਿਰ।
ਰੇੜੀਆਂ ਕਿੱਧਰ ਦੀ ਪਾਉਂਗੇ?
ਆਹ ਹੁਣ ਆਪਾਂ ਖਿੱਚਣ ਲੱਗੇ ਹਾਂ ਰੇਹੜੀ।
ਠੀਕ ਆ ਬਈ, ਠੀਕ ਆ।
ਆਹ ਖਿੱਚਣ ਲੱਗੇ ਹਾਂ ਦੂਜੀ ਰੇਹੜੀ। ਇਹ ਰੇਹੜੀਆਂ ਸਰੀਏ 'ਤੇ ਚੱਲਣਗੀਆਂ। ਇੱਧਰੋਂ ਅਸੀਂ ਕੱਚਾ ਕਰਕੇ ਲੈ ਕੇ ਜਾਵਾਂਗੇ, ਉੱਧਰੋਂ ਪੱਕਾ ਕਰਕੇ ਲੈ ਕੇ ਆਵਾਂਗੇ।
ਇਹਨੇ ਵੀ ਟੋਟਲੀ
ਆ ਪਾਉਣ ਲੱਗੇ ਆਪਾਂ ਡੀਜ਼ਲ ਮਸ਼ੀਨ ਦੇ ਵਿੱਚ।
ਬਿੱਟੂ ਓਏ, ਓ ਬਿੱਟੂ।
ਡੀਜ਼ਲ ਪਾ ਕੇ ਫੇਰ ਪਾਵਾਂਗੇ ਗੇੜਾ। ਨਾਲ ਹੀ ਮੁੰਡੇ ਪੀ ਜਾਂਦੇ ਆ ਚਾਹ।
ਆ ਵੀਰੇ।
ਠੰਡ ਹੈਗੀ ਆ, ਮੁੰਡੇ ਪੀਂਦੇ ਚਾਹ ਤੇ ਨਾਲ ਹੀ ਆਪਾਂ ਆਪਣੀ ਰਾਣੀ ਨੂੰ ਵੀ ਪਿਆਉਂਦੇ ਆ ਡੀਜ਼ਲ, ਫਿਰ ਪਾਵਾਂਗੇ ਗੇੜਾ।
ਹੱਥ ਪਈ ਖੜਾ, ਚਾਹ ਚੱਕ ਲਿਆ।
ਜੇ ਕੋਈ ਹੱਥ ਹੋਣਾ ਖਾਣਾ ਡੋਲ ਲਾਇਆ। ਬਾਈ ਕੋਈ ਰਹਿ ਗਿਆ ਇੱਧਰ ਇੱਧਰ। ਬਲੌਗ ਚਲਾਣਾ ਗੁਰੇ ਅੱਖਾਂ ਦਾ ਕੀ ਚੱਕਦਾ ਮਾੜੀ ਤਾਂ ਕੋਈ।
ਟੇਢੀ ਜੀ ਕਰ ਲਾ, ਉਹਨੇ ਨੱਪ ਲਾ ਐ।
ਟੇਢੀ ਕਰਕੇ ਦੇਖ ਲੈ।
ਹੋ ਗਿਆ, ਹੋ ਗਿਆ।
ਆ ਬਾਈ ਐਂ ਹੌਲੀ ਹੌਲੀ।
ਕੀ ਬਈ ਚਾਹ ਬਣਾਉਣੀ ਨੇ? ਪਵਾ ਲਓ ਚਾਹ, ਪਵਾ ਲਾ ਘੁੱਟ। ਹੋ ਗਿਆ ਸਲਾਈ ਨੂੰ।
ਮੇਰੇ ਆਪਣੇ ਵਾਲੇ ਚਾਹ ਪੀ ਲਓ ਸਾਰਿਆਂ ਨੂੰ।
ਆ ਪਾ ਲਿਆ ਆਪਾਂ ਗੇੜਾ। ਹੁਣ ਲੈਂਟਰ ਪਾਵਾਂਗੇ। ਲਓ ਜੀ, ਆਪਣੇ ਫੋਰਮੈਨ ਸਾਹਿਬ ਨੇ ਟੇਕਿਆ ਮੱਥਾ, ਆਪਾਂ ਉਹਨੇ ਕੀਤੀ ਅਰਦਾਸ ਤੇ ਲੱਗੀ ਮਸ਼ੀਨ।
ਬਸ ਇੱਥੇ ਖੜ, ਓ ਥੱਲੇ ਕਰ।
ਆਹ ਲਾ ਲੀਆਂ ਆਪਾਂ ਰੇਹੜੀਆਂ ਤੇ ਬਾਬੇ ਦਾ ਨਾਂ ਲੈ ਕੇ ਰੇਹੜੀਆਂ 'ਚ ਪਵਾ ਲਿਆ ਮਾਲ।
ਲਓ ਜੀ, ਆਪਾਂ ਕਰ ਲਿਆ ਅੱਧਾ ਲੈਂਟਰ ਕਲੀਅਰ। ਫੇਰ ਲਾਵਾਂਗੇ ਰੋਪ, ਰੋਪ ਲਾ ਕੇ ਲਾਵਾਂਗੇ ਤਾਂ ਰੋਪ ਨਾਲ ਭਰਾਂਗੇ। ਲਓ ਬਈ, ਆਪਣਾ ਰਹਿ ਗਿਆ 10-15 ਬੋਰੀਆਂ ਦਾ ਲੈਂਟਰ ਤੇ ਫੇਰ ਲਾਵਾਂਗੇ ਰੋਪ, ਰੋਪ ਲਾ ਕੇ ਭਰਾਂਗੇ ਬੋਰੀਆਂ।
Jagraon Sunny, Jagraon Sunny.
Jagraon Sunny.
ਹੈਂ? ਰੇੜੀਆਂ ਲਾਹ ਦਾਂਗੇ।
ਮੈਂ ਕਹਿੰਦੇ ਫਿਰ ਰੇੜੀਆਂ ਲਵਾ ਦੂੰ ਮੈਂ ਡਾਲਾ ਡੂਲਾ। ਤੁਸੀਂ ਦੇਖ ਲਓ।
इतनी सी बाल्टी से इतना बड़ा डाला था ये।
ਇਹ ਪਾਏ ਕਿਹਦੇ ਸੀਗੇ? ਪਾਏ ਕਿਹਦੇ ਸੀ ਅੰਕਲ? ਤੇ ਫਿਰ ਬਈ ਮੈਂ ਤਾਂ ਨਹੀਂ ਧੋਂਦਾ ਬੂਟ ਬਾਟ ਆ, ਮੈਂ ਤਾਂ ਨਹੀਂ ਧੋਂਦਾ ਹੁੰਦਾ ਬਈ। ਮੈਂ ਯਾਰ ਬਲੌਗ ਬਣਾਈਏ ਨਾ, ਮੈਂ ਇਹਨੂੰ ਕੱਟ ਨਹੀਂ ਸਕਦਾ। ਇਹ ਕੱਟਦਾ ਤਾਂ ਫਿਰ ਸਾਰਾ ਦੂਰੀ ਤੋਂ ਬਣੂ, ਅੱਧਾ ਘੰਟਾ ਲੱਗ ਜਾਣਾ ਫਿਰ ਦੁਬਾਰਾ ਤੋਂ।
ਡਾਲਾ ਹੱਲੇ ਲਾ ਦੇ। ਕੀ ਹਾਲ ਚਾਲ ਦੋਸਤੋ? ਡਾਲਾ ਹੱਲੇ ਲਾ ਦੇ।
ਉਹ ਸਰਕਾਰ ਸਹੀ ਕਰ ਲੈ।
ਜਾਣ ਦੇ ਹੁਣ, ਜਾਣ ਦੇ।
ਪਤਾ ਨਹੀਂ ਕਿਹੜਾ ਸੀ ਉੱਤੇ ਯਾਰ, ਦਿਖਿਆ ਨਹੀਂ, ਰੱਸਾ ਹੀ ਸੀ। ਚੱਲ ਕੋਈ ਨਾ, ਗੁੱਸਾ ਨਾ ਕਰ, ਗੁੱਸਾ ਨਾ ਕਰ।
ਪਾਸੇ ਹਟ ਜੋ।
ਰਸਤਾ ਉਹ ਟੁੱਟ ਜਾਣੀ ਭਾਮੂ ਓਏ। ਉਧਰੋਂ ਚੱਕਿਆ ਦਾ ਦੇਖੀ ਆ ਤੂੰ? ਇਹ ਗੱਲ ਕਾ ਤੂੰ ਸੌਖਾ ਰੱਖਿਆ ਕੰਮ ਕਰ ਰਿਹਾ।
ਉਹ ਮੱਗ ਦੇਖੀ ਬਈ, ਲੱਗਾ ਨਹੀਂ ਯਾਰ।
ਓਏ ਸੀਮੈਂਟ ਰਖਾ ਦੋ ਬਾਈ ਦੁਬਾਰਾ ਚੱਕ ਕੇ।
ਉਹ ਵੀਰੇ, ਸੀਮੈਂਟ ਰੱਖਣਾ ਮਾਰਾ ਤੇ ਮਾਰਨਾ।
ਚੱਲ ਯਾਰ।
ਉਹ ਕਿੱਥੇ ਰੱਖਣਾ ਪਿਆ?
ਆਹ ਦੇ ਅੰਦਰ ਰੱਖ ਲਾ ਮਾਨਾ।
ਆਇਓ ਫਿਰ, ਆਇਓ, ਪਾਓ ਹੱਥ ਹੱਥ ਯਾਰ। ਆਇਓ ਮੇਰਾ ਵੀਰ, ਹੁਣ ਤਾਂ ਖੂਨ ਦਾ ਦਵਾਂ।
ਕਿੱਥੇ ਰੱਖਣਾ ਸੀ?
ਕੋਈ ਨਹੀਂ ਕਹਿੰਦਾ ਮੈਂ ਘੋੜਾ ਦੇ ਗੱਲ ਤੇ ਮੈਂ ਭੱਜੂਗਾ, ਘਬਰਾ ਨਾ, ਜਿੰਨਾ ਹੌਲੀ ਕਹੇਗਾ ਉਨੀ ਤੁਰੂ। ਓ ਭਾਈ, ਇਹਦਾ ਗੋਡਾ ਟੁੱਟਿਆ, ਇਹਨੂੰ ਰਹਿਣ ਦੋ ਯਾਰ ਵਿਚਾਰੇ ਨੂੰ।
ਓ ਯਾਰ, ਇਹ ਰੱਖ, ਸੀਮੈਂਟ ਰੱਖ।
ਸੀਮੈਂਟ ਵਾਲੇ ਦੋ ਦਾ ਤਿਆਰ ਹੋਏ ਖੜੇ ਆ ਯਾਰ, ਤੇ ਉਹਨਾਂ ਨੂੰ।